ਕੋਈ ਵੀ ਇੱਕ ਦਿਨ 'ਚ ਸ਼ੈਤਾਨ ਨਹੀਂ ਬਣ ਜਾਂਦਾ। ਸ਼ੈਤਾਨੀ ਬਚਪਨ ਦੀ ਖੁੱਲ੍ਹ ਜਾਂ ਖੂਨ ਦੇ ਵਿੱਚ ਹੁੰਦੀ ਹੈ। ਪਰਿਵਾਰ ਕਹਿੰਦਾ ਸਾਡੀ ਧੀ ਨੇ ਤਾਂ ਅੰਮ੍ਰਿਤ ਛਕਿਆ ਹੀ, ਇੱਦਾਂ ਦੀ ਤਾਂ ਹੈਗੀ ਨਹੀਂ ਸੀ। ਤੁਸੀਂ ਵੀਡੀਓ 'ਚ ਵੇਖੋ ਕਿਵੇਂ ਸ਼ੈਤਾਨ ਭਰੀਆਂ ਅੱਖਾਂ ਨੇ, ਦਿਲ ਦੇ ਵਿੱਚ ਇਹਦੇ ਬਹੁਤ ਜ਼ਿਆਦਾ ਇੱਕ ਗਰੋਹ ਭਰਿਆ ਹੋਇਆ ਸੀ ਕਿ ਮੈਂ ਕੀ ਕਰਨਾ ਪਰਿਵਾਰ ਦੇ ਨਾਲ ਜਾ ਕੇ। ਕਿੰਨਾ ਖੁਸ਼ੀਆਂ ਦਾ ਦਿਨ ਸੀ ਜਦੋਂ ਇਹਨੂੰ ਵਿਆਹ ਕੇ ਲੈ ਕੇ ਆਏ ਹੋਣੇ ਆਪਣੇ ਘਰ ਦੇ ਵਿੱਚ ਅਤੇ ਇਹਨੂੰ ਆਪਣੇ ਘਰ ਦੀ ਮਹਾਰਾਣੀ ਬਣਾਇਆ। ਭੈਣਾਂ ਨੱਚਦੀਆਂ ਨੇ, ਸਿਹਰਾ ਬੰਨ੍ਹਿਆ। ਅੱਜ ਪਛਤਾਉਂਦੀਆਂ ਹੋਣੀਆਂ ਨੇ ਕਿ ਕਿਉਂ ਅਸੀਂ ਇਹਨੂੰ ਆਪਣੇ ਘਰ ਲੈ ਕੇ ਆਏ, ਕਿਉਂ ਉਹ ਦਿਨ ਆਇਆ ਜਦੋਂ ਅਸੀਂ ਇਹਨੂੰ ਵਿਆਹ ਕੇ ਲੈ ਕੇ ਆਏ। ਜਿਨ੍ਹਾਂ ਨੇ ਸਾਰੀਆਂ ਰੀਝਾਂ ਅਤੇ ਚਾਵਾਂ ਦੇ ਨਾਲ ਇਹਨੂੰ ਲੈ ਕੇ ਆਂਦਾ, ਇਹਦੀਆਂ ਸਾਰੀਆਂ ਰੀਝਾਂ ਪੂਰੀਆਂ ਕੀਤੀਆਂ, ਉਹੀ ਉਸ ਪਰਿਵਾਰ ਨੂੰ ਖਾ ਗਈ। ਕਿ ਕਹਿੰਦੇ ਕਿ ਸ਼ਰਾਬ ਪੀਣਾ ਤਾਂ ਇਹਦਾ ਰੋਜ਼ ਦਾ ਨਿੱਤ ਦਾ ਕੰਮ ਸੀ ਅਤੇ ਹਰ ਦੂਜੇ ਦਿਨ ਬੱਕਰੇ ਦਾ ਮੀਟ ਖਾਂਦੀ ਸੀ। ਅਤੇ ਫਿਰ ਮੁੰਡੇ ਨੂੰ ਕਿਉਂ ਨਹੀਂ ਇਹਦੇ 'ਤੇ ਇੰਨਾ ਜ਼ਿਆਦਾ ਭਰੋਸਾ ਰੱਖਿਆ? ਕਿਉਂ ਉਹਨੇ ਆਪਣੇ ਪਰਿਵਾਰ ਨੂੰ ਨਹੀਂ ਦੱਸਿਆ ਇਸ ਬਾਰੇ? ਕਿਉਂ ਉਹਨੇ ਕੋਈ ਐਕਸ਼ਨ ਨਹੀਂ ਲਿਆ? ਸ਼ਾਇਦ ਇਹ ਸੋਚਦਾ ਹੋਵੇਗਾ ਕਿ ਮੈਂ ਆਪਣੇ ਪਰਿਵਾਰ ਨੂੰ ਕਿਉਂ ਟੈਨਸ਼ਨ ਦੇਵਾਂ, ਇੱਕ ਨਾ ਇੱਕ ਦਿਨ ਇਹ ਸੁਧਰ ਜਾਵੇਗੀ ਤਾਂ ਆਪਣੀ ਫੈਮਿਲੀ ਦੇ ਵਿੱਚ ਵਾਪਸ ਆ ਜਾਏਗੀ। ਕਹਿੰਦੇ ਕਿ ਹਫ਼ਤਾ ਹਫ਼ਤਾ ਇਹ ਸ਼ਹਿਰ ਰਹਿੰਦੀ ਹੁੰਦੀ ਸੀ, ਬੁਟੀਕ ਬਣਾਈ ਸੀ ਇਹਨੇ, ਉਹ ਤਾਂ ਇੱਕ ਸਿਰਫ ਬਹਾਨਾ ਸੀ, ਆਪਣੇ ਪੇਕਿਆਂ ਦੇ ਨਾਂ ਦੇ ਉੱਤੇ ਇਹ ਸ਼ਹਿਰ ਦੇ ਵਿੱਚ ਰਹਿੰਦੀ ਸੀ। ਮੁੰਡਾ ਇਕੱਲਾ ਰਹਿੰਦਾ ਸੀ ਆਪਣੇ ਘਰ ਦੇ ਵਿੱਚ ਅਤੇ ਨਾਲ ਉਹ ਖਾਣ ਪੀਣ ਤੋਂ ਵੀ ਇੰਨਾ ਤੰਗ ਸੀ ਕਿ ਹੋਟਲਾਂ ਤੋਂ ਰੋਟੀ ਖਾਂਦਾ ਸੀ ਜਾਂ ਫਿਰ ਨਾਲਦਿਆਂ ਤੋਂ ਮੰਗਵਾ ਕੇ। ਪੱਚੀ ਕਿੱਲਿਆਂ ਦਾ ਮਾਲਕ ਹੋਵੇ ਅਤੇ ਇਸ ਤਰ੍ਹਾਂ ਦਰ ਦਰ ਠੋਕਰਾਂ ਖਾਂਦਾ ਫਿਰਦਾ ਹੋਵੇ ਤਾਂ ਕਿਸੇ ਨੂੰ ਗੱਲ ਨਾ ਦੱਸੀ। ਅੱਜ ਜੇ ਸੋਚਦੇ ਆ, ਹਰ ਕੋਈ ਕਹਿੰਦਾ ਵੀ ਜੇ ਸਾਨੂੰ ਪਤਾ ਹੁੰਦਾ, ਜੇ ਜੇ ਹੀ ਸਾਰਿਆਂ ਨੂੰ ਪਤਾ ਹੁੰਦਾ ਤਾਂ ਫਿਰ ਇੱਦਾਂ ਦੀਆਂ ਘਟਨਾਵਾਂ ਹੋਣ ਹੀ ਕਿਉਂ? ਮੁੰਡੇ ਨੂੰ ਸਿਰਫ ਇੱਕ ਸਬਰ ਸੀ ਕਿ ਇਹ ਅੱਜ ਨਾ ਕੱਲ੍ਹ ਤੱਕ ਠੀਕ ਠਾਕ ਹੋ ਜਾਏਗੀ ਤਾਂ ਸਾਡੇ ਪਰਿਵਾਰ 'ਚ ਘੁਲ ਮਿਲ ਜਾਏਗੀ। ਜੇ ਉਹ ਟਾਈਮ ਸਿਰ ਐਕਸ਼ਨ ਲੈ ਲੈਂਦਾ ਤਾਂ ਸ਼ਾਇਦ ਉਹਦੀ ਜਾਨ ਬਚ ਜਾਂਦੀ, ਪਰ ਇਹ ਸ਼ਾਇਦ ਨਹੀਂ ਆਉਣਾ ਸੀਗਾ, ਇਹ ਹੋਣਾ ਹੀ, ਇਹ ਉਹਦੀ ਅਣਹੋਣੀ ਸੀ। ਪਰ ਇਹ ਇੱਕ ਸਬਕ ਹੈ ਕਿ ਕਿਸੇ 'ਤੇ ਵਿਸ਼ਵਾਸ ਕਰਨਾ ਅੱਜ ਕੱਲ੍ਹ ਕਿੰਨਾ ਔਖਾ ਹੋ ਗਿਆ, ਕਿੰਨਾ ਔਖਾ ਹੋ ਗਿਆ ਕਿਸੇ ਨੂੰ ਆਪਣਾ ਬਣਾਉਣਾ, ਕਿਸੇ ਦੇ ਬਾਰੇ ਦਿਲ ਦੇ ਵਿੱਚ ਜਾਣਨਾ ਕਿੰਨਾ ਔਖਾ ਹੋ ਗਿਆ ਹੈ। ਕੋਈ ਪਤਾ ਨਹੀਂ ਸਾਡਾ ਸ਼ੈਤਾਨ ਸਾਡੇ ਆਸ-ਪਾਸ ਹੀ ਸਾਡੇ ਕੋਲ ਤੁਰਿਆ ਫਿਰਦਾ ਹੋਵੇ।